ਭਾਜੀ, ਅੱਜ ਜੋ ਪ੍ਰੋਟੈਸਟ ਦਾ ਐਲਾਨ ਕੀਤਾ ਸੀਗਾ ਬਾਰਾਂ ਵਜੇ ਨੈਸ਼ਨਲ ਹਾਈਵੇ ਜਾਮ ਕਰਨ ਦਾ, ਤਾਂ ਕੀ ਹੁਣ ਗੱਲਬਾਤ ਹੋਈ ਹੈ? ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਤਾਂ ਕੀ ਮੀਟਿੰਗ ਹੋ ਰਹੀ ਹੈ, ਕੀ ਗੱਲਬਾਤ ਹੋ ਰਹੀ ਹੈ?
ਬਿਲਕੁਲ ਜੀ, ਸਾਡੀ ਸਵੇਰ ਦੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਆ। ਹੁਣ ਵੀ ਬਾਰਾਂ ਵਜੇ ਦਾ ਪ੍ਰਸ਼ਾਸਨ ਨੇ ਸਮਾਂ ਲਿਆ ਸੀ ਸਾਡੇ ਤੋਂ ਵੀ ਤੁਸੀਂ ਬਾਰਾਂ ਵਜੇ ਤੱਕ ਵੇਟ ਕਰੋ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੋਈ ਨਾ ਕੋਈ ਡਿਸੀਜਨ ਕੱਢਦੇ, ਲੈਟਰ ਜਾਰੀ ਕਰਕੇ ਅਸੀਂ ਜਿਹੜਾ ਤੁਹਾਡਾ ਟੈਂਡਰ ਆ ਕਿਲੋਮੀਟਰ ਸਕੀਮ ਬੱਸਾਂ ਦਾ, ਉਹਨੂੰ ਰੱਦ ਕਰਦੇ ਆ। ਪਰ ਫਿਲਹਾਲ ਅਜੇ ਤੱਕ ਬਾਰਾਂ ਵਜੇ ਤੱਕ ਵੇਟ ਕਰ ਰਹੇ ਆ, ਪਰ ਸਾਨੂੰ ਲੱਗਦਾ ਨਹੀਂਗਾ ਵੀ ਸਰਕਾਰ ਇਹਨੂੰ ਰੱਦ ਕਰੇਗੀ ਜਾਂ ਕੋਈ ਲੈਟਰ ਜਾਰੀ ਕਰੇਗੀ, ਕਿਉਂਕਿ ਜੇ ਨਾ ਬਾਰਾਂ ਵਜੇ ਤੱਕ ਵੇਟ ਕਰਨੀ ਅਸੀਂ, ਜੇ ਸਰਕਾਰ ਨੇ ਨਾ ਰੱਦ ਕੀਤਾ ਤੇ ਅਸੀਂ ਤੁਰੰਤ ਮੇਨ ਹਾਈਵੇ ਜਾਮ ਕਰਾਂਗੇ। ਜੇ ਸਰਕਾਰ ਨੇ ਉਹ ਵੀ ਨਾ ਕੋਈ ਮਸਲਾ ਹੱਲ ਕੀਤਾ, ਫਿਰ ਅਸੀਂ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਬੰਦ ਕਰਾਂਗੇ।
ਤਾਂ ਹੁਣ ਜਿਹੜਾ ਕੀ ਹੈ, ਅ, ਪੁਲਿਸ ਇੱਥੇ ਪਹੁੰਚੀ ਹੋਈ ਹੈ, ਫੋਰਸ ਬਾਹਰ ਤੈਨਾਤ ਕਰ ਦਿੱਤੀ ਗਈ ਹੈ, ਕੀ ਲੱਗਦਾ ਹੈ?
ਵੇਖੋ ਜੀ, ਚਲੋ ਸਰਕਾਰ ਉਹਦੀ ਪ੍ਰਸ਼ਾਸਨ ਦੀ ਆਪਣੀ ਡਿਊਟੀ ਆ, ਪੁਲਿਸ ਤੋਂ ਨਾ ਤਾਇਨਾਤ ਕਰਨੀ, ਕਿਉਂਕਿ ਮੇਨ ਹਾਈਵੇ ਜਾਮ ਕਰਨਾ ਵਾ, ਕਿਉਂਕਿ ਮ, ਜਿਹੜੀ ਪੁਲਿਸ ਦੀ ਡਿਊਟੀ ਆ, ਪੁਲਿਸ ਨੇ ਪੁਲਿਸ ਨੇ ਆਪਣੀ ਡਿਊਟੀ ਨਿਭਾਉਣੀ ਨਿਭਾਉਣੀ ਆ, ਜਿਹੜੀ ਸਾਡੀ ਡਿਊਟੀ ਅਸੀਂ ਆਪਣੀ ਨਿਭਾਉਣੀ ਆ।
ਟਿੱਕੇ ਦਾ ਦਿਨ ਹੈ, ਲੱਗਦਾ ਨਹੀਂ ਲੋਕ ਅ, ਖੱਜਲ ਖੁਆਰ ਹੋਣਗੇ, ਤਿਉਹਾਰ ਦਿਨ ਤਿਉਹਾਰ ਦਿਨ?
ਵੇਖੋ ਜੀ, ਅਸੀਂ ਨਹੀਂ ਚਾਹੁੰਦੇ, ਸਾਡਾ ਨਹੀਂ ਮਕਸਦ ਹੈਗਾ ਵੀ ਅਸੀਂ ਰੋਡ ਹਾਈਵੇ ਜਾਮ ਕਰੀਏ ਜਾਂ ਪਬਲਿਕ ਨੂੰ ਖਰਾਬ ਕਰੀਏ ਜਾਂ ਆਮ ਲੋਕਾਂ ਨੂੰ ਖਰਾਬ ਕਰੀਏ, ਕਿਉਂਕਿ ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ, ਡਿਊਟੀਆਂ ਛੱਡ ਕੇ ਬੈਠੇ ਹਾਂ, ਕਿਉਂਕਿ ਸਰਕਾਰ ਦੀ ਮਨਸ਼ਾ ਨਹੀਂ ਹੈਗੀ। ਸਰਕਾਰ ਕਹਿੰਦੀ ਵੀ ਅਸੀਂ ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ ਹੀ ਪਾਉਣੀਆਂ ਵਾ। ਉਹਦੇ ਵਿੱਚ ਅਸੀਂ ਸਾਰੇ ਸਰਕਾਰ ਨੂੰ ਅੰਕੜੇ ਕੱਢ ਕੇ ਦਿੱਤੇ ਆ ਵੀ ਕਿਲੋਮੀਟਰ ਸਕੀਮ ਜਿਹੜੀ ਇਹ ਘਾਟੇਵੰਦ ਸੌਦਾ, ਇਹਨੂੰ ਨਾ ਪਾਇਆ ਜਾਵੇ, ਇਹਦੇ ਵਿੱਚ ਮਹਿਕਮੇ ਨੂੰ ਬਹੁਤ ਵੱਡਾ ਨੁਕਸਾਨ ਔਰ ਸਰਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਆ।
ਤੁਹਾਡਾ ਕੀ ਨਾਮ?
ਬਿਲਕੁਲ, ਸਾਡਾ ਤਾਂ ਇਹੀ ਕਹਿਣਾ ਵੀ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਵਾ, ਇਹਦਾ ਟੈਂਡਰ ਕੈਂਸਲ ਕੀਤਾ ਜਾਵੇ, ਰੱਦ ਕੀਤਾ ਜਾਵੇ, ਕਿਲੋਮੀਟਰ ਸਕੀਮ ਬੱਸਾਂ ਨਾ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਜੋ ਕਿ ਸਰਕਾਰ ਨੂੰ ਜਿਹਦਾ ਪ੍ਰੋਫਿਟ ਹੋਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਾਨਣ ਸਿੰਘ ਹੈ।
ਭਾਜੀ, ਅੱਜ ਜੋ ਪ੍ਰੋਟੈਸਟ ਦਾ ਐਲਾਨ ਕੀਤਾ ਸੀਗਾ ਬਾਰਾਂ ਵਜੇ ਨੈਸ਼ਨਲ ਹਾਈਵੇ ਜਾਮ ਕਰਨ ਦਾ, ਤਾਂ ਕੀ ਹੁਣ ਗੱਲਬਾਤ ਹੋਈ ਹੈ? ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਤਾਂ ਕੀ ਮੀਟਿੰਗ ਹੋ ਰਹੀ ਹੈ, ਕੀ ਗੱਲਬਾਤ ਹੋ ਰਹੀ ਹੈ?
ਬਿਲਕੁਲ ਜੀ, ਸਾਡੀ ਸਵੇਰ ਦੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਆ। ਹੁਣ ਵੀ ਬਾਰਾਂ ਵਜੇ ਦਾ ਪ੍ਰਸ਼ਾਸਨ ਨੇ ਸਮਾਂ ਲਿਆ ਸੀ ਸਾਡੇ ਤੋਂ ਵੀ ਤੁਸੀਂ ਬਾਰਾਂ ਵਜੇ ਤੱਕ ਵੇਟ ਕਰੋ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੋਈ ਨਾ ਕੋਈ ਡਿਸੀਜਨ ਕੱਢਦੇ, ਲੈਟਰ ਜਾਰੀ ਕਰਕੇ ਅਸੀਂ ਜਿਹੜਾ ਤੁਹਾਡਾ ਟੈਂਡਰ ਆ ਕਿਲੋਮੀਟਰ ਸਕੀਮ ਬੱਸਾਂ ਦਾ, ਉਹਨੂੰ ਰੱਦ ਕਰਦੇ ਆ। ਪਰ ਫਿਲਹਾਲ ਅਜੇ ਤੱਕ ਬਾਰਾਂ ਵਜੇ ਤੱਕ ਵੇਟ ਕਰ ਰਹੇ ਆ, ਪਰ ਸਾਨੂੰ ਲੱਗਦਾ ਨਹੀਂਗਾ ਵੀ ਸਰਕਾਰ ਇਹਨੂੰ ਰੱਦ ਕਰੇਗੀ ਜਾਂ ਕੋਈ ਲੈਟਰ ਜਾਰੀ ਕਰੇਗੀ, ਕਿਉਂਕਿ ਜੇ ਨਾ ਬਾਰਾਂ ਵਜੇ ਤੱਕ ਵੇਟ ਕਰਨੀ ਅਸੀਂ, ਜੇ ਸਰਕਾਰ ਨੇ ਨਾ ਰੱਦ ਕੀਤਾ ਤੇ ਅਸੀਂ ਤੁਰੰਤ ਮੇਨ ਹਾਈਵੇ ਜਾਮ ਕਰਾਂਗੇ। ਜੇ ਸਰਕਾਰ ਨੇ ਉਹ ਵੀ ਨਾ ਕੋਈ ਮਸਲਾ ਹੱਲ ਕੀਤਾ, ਫਿਰ ਅਸੀਂ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਬੰਦ ਕਰਾਂਗੇ।
ਤਾਂ ਹੁਣ ਜਿਹੜਾ ਕੀ ਹੈ, ਅ, ਪੁਲਿਸ ਇੱਥੇ ਪਹੁੰਚੀ ਹੋਈ ਹੈ, ਫੋਰਸ ਬਾਹਰ ਤੈਨਾਤ ਕਰ ਦਿੱਤੀ ਗਈ ਹੈ, ਕੀ ਲੱਗਦਾ ਹੈ?
ਵੇਖੋ ਜੀ, ਚਲੋ ਸਰਕਾਰ ਉਹਦੀ ਪ੍ਰਸ਼ਾਸਨ ਦੀ ਆਪਣੀ ਡਿਊਟੀ ਆ, ਪੁਲਿਸ ਤੋਂ ਨਾ ਤਾਇਨਾਤ ਕਰਨੀ, ਕਿਉਂਕਿ ਮੇਨ ਹਾਈਵੇ ਜਾਮ ਕਰਨਾ ਵਾ, ਕਿਉਂਕਿ ਮ, ਜਿਹੜੀ ਪੁਲਿਸ ਦੀ ਡਿਊਟੀ ਆ, ਪੁਲਿਸ ਨੇ ਪੁਲਿਸ ਨੇ ਆਪਣੀ ਡਿਊਟੀ ਨਿਭਾਉਣੀ ਨਿਭਾਉਣੀ ਆ, ਜਿਹੜੀ ਸਾਡੀ ਡਿਊਟੀ ਅਸੀਂ ਆਪਣੀ ਨਿਭਾਉਣੀ ਆ।
ਟਿੱਕੇ ਦਾ ਦਿਨ ਹੈ, ਲੱਗਦਾ ਨਹੀਂ ਲੋਕ ਅ, ਖੱਜਲ ਖੁਆਰ ਹੋਣਗੇ, ਤਿਉਹਾਰ ਦਿਨ ਤਿਉਹਾਰ ਦਿਨ?
ਵੇਖੋ ਜੀ, ਅਸੀਂ ਨਹੀਂ ਚਾਹੁੰਦੇ, ਸਾਡਾ ਨਹੀਂ ਮਕਸਦ ਹੈਗਾ ਵੀ ਅਸੀਂ ਰੋਡ ਹਾਈਵੇ ਜਾਮ ਕਰੀਏ ਜਾਂ ਪਬਲਿਕ ਨੂੰ ਖਰਾਬ ਕਰੀਏ ਜਾਂ ਆਮ ਲੋਕਾਂ ਨੂੰ ਖਰਾਬ ਕਰੀਏ, ਕਿਉਂਕਿ ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ, ਡਿਊਟੀਆਂ ਛੱਡ ਕੇ ਬੈਠੇ ਹਾਂ, ਕਿਉਂਕਿ ਸਰਕਾਰ ਦੀ ਮਨਸ਼ਾ ਨਹੀਂ ਹੈਗੀ। ਸਰਕਾਰ ਕਹਿੰਦੀ ਵੀ ਅਸੀਂ ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ ਹੀ ਪਾਉਣੀਆਂ ਵਾ। ਉਹਦੇ ਵਿੱਚ ਅਸੀਂ ਸਾਰੇ ਸਰਕਾਰ ਨੂੰ ਅੰਕੜੇ ਕੱਢ ਕੇ ਦਿੱਤੇ ਆ ਵੀ ਕਿਲੋਮੀਟਰ ਸਕੀਮ ਜਿਹੜੀ ਇਹ ਘਾਟੇਵੰਦ ਸੌਦਾ, ਇਹਨੂੰ ਨਾ ਪਾਇਆ ਜਾਵੇ। ਇਹਦੇ ਵਿੱਚ ਮਹਿਕਮੇ ਨੂੰ ਬਹੁਤ ਵੱਡਾ ਨੁਕਸਾਨ ਔਰ ਸਰਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਆ।
ਤੁਹਾਡਾ ਕੀ ਨਾਮ?
ਬਿਲਕੁਲ, ਸਾਡਾ ਤਾਂ ਇਹੀ ਕਹਿਣਾ ਵੀ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਵਾ, ਇਹਦਾ ਟੈਂਡਰ ਕੈਂਸਲ ਕੀਤਾ ਜਾਵੇ, ਰੱਦ ਕੀਤਾ ਜਾਵੇ। ਕਿਲੋਮੀਟਰ ਸਕੀਮ ਬੱਸਾਂ ਨਾ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਜੋ ਕਿ ਸਰਕਾਰ ਨੂੰ ਜਿਹਦਾ ਪ੍ਰੋਫਿਟ ਹੋਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਾਨਣ ਸਿੰਘ ਹੈ।